ਮਸ਼ੀਨ।
ਹਾਂਜੀ ਹਾਂਜੀ, ਇੱਕ ਮਿੰਟ।
ਆ ਵੇ ਗੱਡੀ।
ਹਾਂਜੀ ਹਾਂਜੀ, ਇੱਕ ਮਿੰਟ।
ਉਹ ਨੇ। ਚੱਲ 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 ਚੱਲ, ਪਿੱਛੋਂ ਪਿੱਛੇ। ਚਲੋ ਚਲੋ ਚਲੋ, ਲੈ ਜਾਓ, ਲੈ ਜਾਓ, ਲੈ ਜਾਓ। ਹਾਂ।
ਜਿਹੜੀਆਂ ਮਸ਼ੀਨਾਂ ਨੇ ਜਾਂ ਪੰਪ, ਜਿਹੜੇ ਸੀਵਰੇਜ ਪੰਪ ਵਾ, ਜਿਹੜੇ ਪੰਪ ਸੀਵਰੇਜ ਬਲੌਕ ਹੋ ਜਾਂਦਾ, ਉਹਦੇ ਅੰਡਰਗਰਾਉਂਡ ਪਾਈਪ ਪਾ ਕੇ ਉਹ ਇੱਕ ਆਪਾਂ ਦੂਸਰਾ ਸਿਸਟਮ ਕਿ ਇੱਥੇ ਸੀਵਰੇਜ ਵਾਲਿਆਂ ਨੂੰ ਬੜੀ ਸਮੱਸਿਆ ਹੁੰਦੀ ਸੀ ਕਿ ਉਹ ਬਾਂਸ ਦੇ ਰਾਹੀਂ ਥੱਲੇ ਸੀਵਰੇਜ ਸਾਫ਼ ਕਰਦੇ। ਇੱਕ ਉਹ ਮਸ਼ੀਨ ਜਿਹੜੀ ਉਹਨਾਂ ਨੂੰ ਨੋਜ਼ਲ ਵਾਲੀ ਮਸ਼ੀਨ ਉਹ ਲੈ ਕੇ ਦਿੱਤੀ ਆ। ਲਗਭਗ ਚਾਰ ਮਸ਼ੀਨਾਂ ਜਿਹੜੀਆਂ ਸੀਵਰੇਜ ਵਾਲਿਆਂ ਨੂੰ ਅੱਜ ਦਿੱਤੀਆਂ ਨੇ, ਪੰਜਾਬ ਸਰਕਾਰ ਵੱਲੋਂ ਆਈਆਂ ਨੇ, ਕਿ ਸ਼ਹਿਰ 'ਚ ਸੀਵਰੇਜ ਨੂੰ ਲੈ ਕੇ ਕੋਈ ਸਮੱਸਿਆ ਨਾ ਰਵੇ। ਕਿਤੇ ਕੋਈ ਬਲੋਕੇਜ ਹੋਏਗੀ ਤਾਂ ਉੱਥੇ ਕੰਪਿਊਟਰ ਲੱਗਾ, ਪਹਿਲਾਂ ਉਹਦੇ 'ਚ ਆ ਜਾਏਗਾ ਕਿ ਇਹਦੇ ਵਿੱਚ ਕੀ ਬਲੋਕੇਜ ਹੈ, ਚਾਹੇ ਪਲਾਸਟਿਕ ਦੀ ਕੋਈ ਬੋਤਲ ਹੈ ਜਾਂ ਕੋਈ ਹੋਰ ਚੀਜ਼ ਹੈ ਬਲੋਕੇਜ, ਉਹ ਸਾਰਾ ਸਿਸਟਮ ਉਹਦੇ 'ਤੇ ਸੈੱਟ ਹੋਇਆ। ਤੇ ਇਹਦੇ ਨਾਲ ਜਿਹੜੀ ਸ਼ਹਿਰ ਨੂੰ ਬਹੁਤ ਵੱਡੀ ਜਿਹੜੀ ਸੀਵਰੇਜ ਦੀ ਸਮੱਸਿਆ ਉਹ ਹੱਲ ਵੀ ਹੋ ਗਈ ਆ। ਔਰ ਮੈਨੂੰ ਲੱਗਦਾ ਕਿ ਸ਼ਹਿਰ ਦੇ ਨਾਲ ਨਾਲ ਜੇ ਹੋਰ ਵੀ ਕਿਤੇ ਜ਼ਰੂਰਤ ਪਏਗੀ ਇਹਨਾਂ ਮਸ਼ੀਨਾਂ ਦੀ ਤੇ ਆਪਾਂ ਉੱਥੇ ਵੀ ਮਸ਼ੀਨਾਂ ਜਿਹੜੀਆਂ ਭੇਜ ਸਕਦੇ ਹਾਂ। ਤਾਂ ਬਹੁਤ ਵੱਡਾ ਉਪਰਾਲਾ ਪੰਜਾਬ ਸਰਕਾਰ ਦਾ, ਜਿਹੜਾ ਡੇਰਾ ਬਾਬਾ ਨਾਨਕ ਪਵਿੱਤਰ ਸ਼ਹਿਰ ਹੈ ਉਹਦੀ ਸਫਾਈ ਨੂੰ, ਸੀਵਰੇਜ ਨੂੰ ਲੈ ਕੇ ਅੱਜ ਕੀਤਾ। ਤਾਂ ਮੈਂ ਸਰਕਾਰ ਦਾ, ਸੀ ਐਮ ਸਾਹਿਬ ਦਾ ਧੰਨਵਾਦ ਕਰਦਾ ਸਪੈਸ਼ਲ ਤੌਰ 'ਤੇ, ਆਪਣੇ ਮਹਿਕਮੇ ਦੇ ਜਿਹੜੇ ਡਾਕਟਰ ਰਵਜੋਤ ਜੀ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਡੇਰਾ ਬਾਬਾ ਨਾਨਕ 'ਚ ਮੇਰੇ ਖਿਆਲ ਪਹਿਲੀ ਵਾਰੀ ਇਹੋ ਜਿਹੀਆਂ ਮਸ਼ੀਨਾਂ ਡੇਰਾ ਬਾਬਾ ਨਾਨਕ 'ਚ ਆਈਆਂ ਨੇ ਔਰ ਮੈਨੂੰ ਲੱਗਦਾ ਕਿ ਬਹੁਤ ਸਾਰੀ ਸਮੱਸਿਆ ਜਿਹੜੀ ਸੀਵਰੇਜ ਦੀ ਉਹ ਦੂਰ ਹੋ ਜਾਏਗੀ।
ਰੰਧਾਵਾ ਜੀ, ਕਿ ਡੇਰਾ ਬਾਬਾ ਨਾਨਕ ਜੀ, ਇੱਕ ਲਾਈਟ ਦੀ ਬੜੀ ਸਮੱਸਿਆ ਵੀ ਜਦੋਂ ਵੀ ਬਾਰਿਸ਼ ਆਉਂਦੀ ਹੈ ਇਹਦੇ ਨਾਲ ਕਾਫੀ ਜ਼ਿਆਦਾ ਲਾਈਟ।
ਇੱਕ ਸਮੱਸਿਆ ਜਿਹੜੀ
ਦੇਖੋ ਜੀ, ਡੇਰਾ ਬਾਬਾ ਨਾਨਕ ਜਿਹੜਾ ਬਿਜਲੀ ਘਰ ਆ ਬਹੁਤ ਜ਼ਿਆਦਾ ਨੀਵਾਂ, ਬਹੁਤ ਪੁਰਾਣਾ। ਮੇਰੇ ਖਿਆਲ ਨਾਲ ਉਹਨਾਂ ਦੀਆਂ ਜਿਹੜੀਆਂ ਬਿਲਡਿੰਗਾਂ ਨੇ ਉਹ ਸਾਰੀਆਂ ਉਹ ਤਾਂ ਡਿਸਮੈਂਟਲ ਕਰਨ ਵਾਲੀਆਂ ਨੇ, ਤਾਂ ਕਰਕੇ ਬਿਲਡਿੰਗਾਂ ਬਿਲਡਿੰਗਾਂ ਵਰਤਣ ਯੋਗ ਹੀ ਨਹੀਂ। ਮੈਨੂੰ ਐਸ ਡੀ ਓ ਸਾਹਿਬ ਦਾ ਵੀ ਫੋਨ ਆਇਆ ਵੀ ਸਾਡੀ ਕਿਤੇ ਰਹਿਣ ਦੀ ਜਗ੍ਹਾ ਦਫ਼ਤਰ ਲਾਉਂਦੀ, ਸਾਨੂੰ ਕੋਈ ਦੋ ਚਾਰ ਕਮਰੇ ਹੋਰ ਦੇ ਦਿਓ ਕਿ ਸਾਡੀਆਂ ਬਿਲਡਿੰਗਾਂ। ਤਾਂ ਉਹ ਮੇਰੇ ਖਿਆਲ ਵੀ ਲਿਖ ਕੇ ਵੀ ਆਪਾਂ ਭੇਜਿਆ ਵਾ ਉਹਨਾਂ ਦੀ ਡਿਸਮੈਂਟਲ ਕਰਨ ਦਾ, ਕਿ ਉਹਨਾਂ ਨੂੰ ਦੁਬਾਰਾ ਉਹ ਡਿਸਮੈਂਟਲ ਕਰਕੇ ਤਾਂ ਉਹ ਬਿਲਡਿੰਗਾਂ ਦੁਬਾਰਾ ਉੱਥੇ ਬਣਾਈਆਂ ਜਾਣ, ਹੈ ਨਾ। ਤਾਂ ਉਹ ਜਿਹੜਾ ਸੀਗਾ
ਰੰਧਾਵਾ ਜੀ, ਪਰਸੋਂ ਪਰਸੋਂ ਚੀਫ ਸਾਹਿਬ ਵੀ ਆਏ ਸੀ ਜੀ, ਉਹਨਾਂ ਮੌਕਾ ਦੇਖਿਆ।
ਜੀ,
ਵੈਸੇ ਉਹਨਾਂ ਇਹ ਗੱਲ ਕਹੀ ਹੈ ਵੀ ਇਹ ਪ੍ਰਪੋਜ਼ਲ ਹੈਗਾ ਵਾ ਵੀ ਉਸ ਜਗ੍ਹਾ ਨੂੰ ਜਿਹੜਾ ਅਹ, ਕਰਕੇ ਉਹਦਾ ਨਵੀਂਕਰਨ ਕੀਤਾ ਜਾਏ।
ਬਿਲਕੁਲ ਉਹਨੂੰ ਕਰਾਂਗੇ, ਉਹਨੂੰ ਉਹ ਜਗ੍ਹਾ ਨੂੰ।
ਪਰ ਇੱਕ ਇੱਕ ਮੇਨ ਸਮੱਸਿਆ ਇਸ ਉੱਥੇ ਕੀ ਆ, ਅੱਜ ਦਸ ਤੋਂ ਬਾਰਾਂ ਦਿਨ ਹੋ ਗਏ ਨੇ ਤੇ ਚਾਰ ਚਾਰ ਫੁੱਟ ਅੰਦਰ ਪਾਣੀ ਖੜਾ ਜੀ, ਨਾ ਤੇ ਉਹ ਅੰਦਰ ਜਾ ਸਕਦੇ ਨੇ। ਲੇਕਿਨ ਜੋ ਹਾਲਾਤ ਨੇ, ਮਤਲਬ ਜ- ਜਿਸ ਤਰ੍ਹਾਂ ਦੱਸਿਆ ਜਾ ਰਿਹਾ ਬਿਮਾਰੀਆਂ ਵਗੈਰਾ, ਤਾਂ ਮੈਂ ਕਹਿੰਦਾ ਸੀ ਅਗਰ ਜੇ ਕੋਈ ਉਹ ਜਗ੍ਹਾ ਖਾਲੀ ਹੋ ਸਕੇ ਕਿਸੇ ਤਰੀਕੇ ਦੇ, ਪਾਣੀ ਜਿਹੜਾ ਉੱਥੋਂ
ਅਰੇ ਪਾਣੀ ਕੱਢੋ ਬਾਹਰ।
ਦੇਖੋ, ਉੱਥੇ ਮੋਟਰਾਂ ਲੱਗੀਆਂ ਨੇ, ਮੋਟਰਾਂ ਨਾਲ ਪਾਣੀ ਕੱਢ ਕੇ ਤਾਂ ਸੀਵਰੇਜ ਪਾ ਕੇ ਉਹਨੂੰ ਸਾਫ਼ ਕੀਤਾ ਜਾ ਰਿਹਾ ਹੈ।
ਡਿਸਪੋਜ਼ ਹੋ ਸਕੇ। ਜੀ।
ਤਾਂ ਮੈਨੂੰ ਲੱਗਦਾ ਅੱਜ ਇੱਕ ਅੱਧੇ ਦਿਨ 'ਚ, ਅੱਜ ਤੱਕ ਹੀ ਸ਼ਾਮ ਤੱਕ ਉਹ ਕਲੀਅਰ ਹੋ ਜਾਏਗਾ।
ਠੀਕ
ਸਪਲਾਈ ਜਿਹੜੀ ਆ ਉਹ ਆਲਰੇਡੀ ਚਾਲੂ ਕਰ ਦਿੱਤੀ ਹੈ, ਬਿਜਲੀ ਦੀ ਸਪਲਾਈ ਚਾਲੂ ਹੈ। ਮੇਰੇ ਖਿਆਲ ਉਹ ਡੇਰਾ ਬਾਬਾ ਨਾਨਕ ਹਲਕੇ ਦਾ ਕੋਈ ਪਿੰਡ ਨਹੀਂ ਰਹਿ ਗਿਆ ਜਿੱਥੇ ਨਹੀਂ ਸਪਲਾਈ ਸ਼ੁਰੂ ਹੋ ਗਈ।
ਚਾਲੂ ਹੈ।
ਲਗਭਗ ਸਾਰੇ ਸਪਲਾਈ ਜਿਹੜੀ ਬਿਜਲੀ ਦੀ ਚਾਲੂ ਕਰਤੀ।
ਚਾਲੂ
ਉਹ ਜਿਹੜੇ ਇੰਸਟਰੂਮੈਂਟ ਡੁੱਬ ਜਾਂਦੇ ਸੀਗੇ, ਉਹਨਾਂ ਨੂੰ ਆਪਾਂ ਉੱਪਰ ਚੱਕ ਕੇ ਦਸ ਦਸ ਫੁੱਟ ਉੱਪਰ ਕਰ ਦਿੱਤੇ ਨੇ। ਉਹ ਬ੍ਰੇਕਰ, ਉਹ ਦਸ ਦਸ ਫੁੱਟ ਆਪਾਂ ਬ੍ਰੇਕਰ ਜਿਹੜੇ ਨੇ ਉਹ ਉੱਪਰ ਕਰ ਦਿੱਤੇ ਨੇ।
ਕਰ ਹੋ ਗਿਆ।
ਤਾਂ ਸਪਲਾਈ ਜਿਹੜੀ ਆ ਲਗਭਗ ਡੇਰਾ ਬਾਬਾ ਨਾਨਕ ਦੀ ਸ਼ੁਰੂ ਹੋ ਗਈ।
ਬਿਲਕੁਲ ਹੈ।
ਧੰਨਵਾਦ।
Thank you.
ਹਾਂਜੀ।